ਤਿੰਨ ਦਿਨਾਂ ਦੇ police remand ਦੇ ਉੱਪਰ ਭੇਜ ਦਿੱਤਾ ਗਿਆ ਇਸ ਸ਼ਖਸ ਨੂੰ, ਜਿਹਦੀਆਂ ਤਸਵੀਰਾਂ ਤੁਸੀਂ ਪਿੱਛੇ ਦੇਖ ਰਹੇ ਹੋ। ਅੱਜ Amritsar ਸ਼ਹਿਰ ਦੇ ਅਦਾਲਤ ਦੇ ਅੰਦਰ ਇਹਨੂੰ ਪੇਸ਼ ਕੀਤਾ ਪੁਲਿਸ ਨੇ ਔਰ ਪੁਲਿਸ ਨੇ ਉੱਥੇ ਰਿਮਾਂਡ ਮੰਗਿਆ ਔਰ ਤਿੰਨ ਦਿਨਾਂ ਦਾ ਪੁਲਿਸ ਨੂੰ ਰਿਮਾਂਡ ਮਿਲ ਗਿਆ ਅਦਾਲਤ ਦੇ ਵੱਲੋਂ। ਇਹਨਾਂ ਤਿੰਨ ਦਿਨਾਂ ਦੇ ਵਿੱਚ ਪੁਲਿਸ ਦਾ ਕਹਿਣਾ ਹੈਗਾ ਕਿ ਆਪਾਂ ਪੁੱਛਗਿੱਛ ਕਰਾਂਗੇ ਇਹਦੇ ਕੋਲੋਂ ਭਈ ਇਹਨੇ ਸਾਜ਼ਿਸ਼ ਦੇ ਤਹਿਤ ਕੁਝ ਕੀਤਾ ਹੈਗਾ, ਇਹਦੇ ਕੋਲੋਂ ਕਿਸੇ ਨੇ ਕੁਝ ਇਹ ਕਰਵਾਇਆ ਸਾਰਾ ਕੁਝ, ਜਾਂ ਫਿਰ ਇਹਨੇ ਆਪਣੀ ਮਰਜ਼ੀ ਦੇ ਨਾਲ ਕੀਤਾ, ਅਣਜਾਣਪੁਣੇ ਵਿੱਚ ਹੋ ਗਿਆ ਜਾਂ ਜਾਣਬੁੱਝ ਕੇ ਇਹ ਸਾਰਾ ਕੁਝ ਕੀਤਾ। ਇਹ ਪੁਲਿਸ ਦਾ ਕਹਿਣਾ ਹੈਗਾ ਕਿ ਆਪਾਂ ਸਾਰਾ ਕੁਝ ਪਤਾ ਲਾਵਾਂਗੇ। ਪੱਤਰਕਾਰ ਨੇ ਸਵਾਲ ਪੁੱਛੇ ਸੀਗੇ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਚੁੱਪ ਚਪੀਤੇ ਜਿਹੇ ਕਿਉਂ ਇਹਨੂੰ ਪੇਸ਼ ਕੀਤਾ, ਤਾਂ ਉਹਨਾਂ ਦਾ ਕਹਿਣਾ ਸੀਗਾ ਪੁਲਿਸ ਵਾਲਿਆਂ ਦਾ ਵੀ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਮਾਮਲਾ ਹੈਗਾ, ਜਿਹਦੇ ਕਰਕੇ ਆਪਾਂ ਥੋੜ੍ਹੀ ਜਿਹੀ ਸਾਵਧਾਨੀ ਵਰਤ ਰਹੇ ਹਾਂ। ਖੈਰ, ਤੁਸੀਂ ਸਾਰੇ ਜਾਣਦੇ ਹੋ ਇਸ ਸ਼ਖਸ ਨੂੰ, ਇਹਦਾ ਨਾਮ ਹੈਗਾ subhan rangreez। ਪਹਿਲਾਂ ਇਹਦਾ ਨਾਂ ਨਹੀਂ ਸੀ ਪਤਾ ਜਦੋਂ ਤੱਕ ਇਹਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ, ਪਰ ਉਸ ਤੋਂ ਬਾਅਦ ਆਪਾਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਗਾਜ਼ੀਆਬਾਦ ਤੋਂ ਇਹਨੂੰ ਅਰੈਸਟ ਕੀਤਾ ਗਿਆ ਸੀਗਾ। ਗਾਜ਼ੀਆਬਾਦ ਤੱਕ ਵੀ ਨਿਹੰਗ ਸਿੰਘ ਜਾ ਪਹੁੰਚੇ ਸੀਗੇ। ਆਪਾਂ ਉੱਥੇ ਵੀ ਦੇਖਿਆ ਕਿ ਇਹਨੂੰ ਸਿੱਖਾਂ ਨੇ ਘੇਰਿਆ, ਇਹਨੂੰ ਫੜ ਕੇ ਇਹਦੀ ਸਰਵਿਸ ਵੀ ਕੀਤੀ। ਉਸ ਤੋਂ ਬਾਅਦ ਇਹਨੂੰ ਪੁਲਿਸ ਦੇ ਹਵਾਲੇ ਕੀਤਾ ਔਰ ਪੁਲਿਸ ਨੇ ਇਹਦੇ ਖਿਲਾਫ ਐਫ ਆਈ ਆਰ ਦਰਜ ਕੀਤੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਅਤੇ ਉੱਥੋਂ ਦੀਆਂ ਸੰਗਤਾਂ ਨੇ ਵੀ ਇਹਦੇ ਖਿਲਾਫ ਐਫ ਆਈ ਆਰ ਦਰਜ ਕਰਵਾਉਣ ਦੇ ਲਈ ਦਰਖਾਸਤ ਦਿੱਤੀ ਹੋਈ ਸੀਗੀ। ਉਸ ਤੋਂ ਬਾਅਦ ਫਿਰ ਇਹਦਾ ਨਾਮ ਸਾਹਮਣੇ ਆਇਆ ਕਿ ਇਹਦਾ ਨਾਮ subhan rangreez ਹੈ। ਬੜੀਆਂ ਤਰ੍ਹਾਂ ਦੀਆਂ ਚਰਚਾਵਾਂ ਹੋਈਆਂ, ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀਗਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਖਾਸ ਕਿਸਮ ਦੇ ਲੋਕਾਂ ਨੇ ਵੱਖ-ਵੱਖ ਤਰ੍ਹਾਂ ਦੇ ਪੇਜ ਬਣਾਏ ਹੋਏ ਆ, ਉਹਨਾਂ ਨੇ ਸਿੱਖਾਂ ਨੂੰ ਟਾਰਗੇਟ ਕਰ ਕਰਕੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ ਹੈ, ਜਿਹਦੇ ਕਰਕੇ ਤੁਸੀਂ ਇਹਨੂੰ ਮੁਆਫ ਕਰ ਰਹੇ ਹੋ, ਜਿਹਦੇ ਕਰਕੇ ਤੁਸੀਂ ਇਹਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰ ਰਹੇ ਹੋ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਜਵਾਬ ਦੇਣ ਦੀ ਕੋਸ਼ਿਸ਼ ਵੀ ਕੀਤੀ, ਆਪਾਂ ਵੀ ਲਗਾਤਾਰ ਕੋਸ਼ਿਸ਼ ਕਰਦੇ ਰਹੇ, ਅੱਜ ਫੇਰ ਕਰ ਰਹੇ ਹਾਂ ਕਿ ਦੇਖੋ ਨਫ਼ਰਤ ਫੈਲਾਉਣ ਵਾਲੀਆਂ ਅਤੇ ਭੜਕਾਊ ਕਿਸਮ ਦੀਆਂ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਦੋ ਭਾਈਚਾਰੇ, ਤਿੰਨ ਭਾਈਚਾਰੇ, ਚਾਰ ਜਾਂ ਵਧੇਰੇ ਭਾਈਚਾਰੇ, ਉਹਨਾਂ ਦੇ ਵਿੱਚ ਸਾਂਝ, ਇਤਫਾਕ, ਪਿਆਰ ਕਿੱਦਾਂ ਬਣਿਆ ਰਹਿ ਸਕਦਾ ਹੈਗਾ, ਇਹਦੇ ਵਾਸਤੇ ਯਤਨ ਉਪਰਾਲੇ ਕਰਨੇ ਚਾਹੀਦੇ ਆ। ਆਪਾਂ ਜਦੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ, ਜਦੋਂ ਗੁਰਬਾਣੀ ਨੂੰ ਸਮਝਦੇ ਹਾਂ, ਤਾਂ ਸਾਨੂੰ ਇਸੇ ਗੱਲ ਦੀ ਸਮਝ ਆਉਂਦੀ ਹੈ ਕਿ ਸਭੇ ਸਾਂਝੀ ਵਾਲ ਸਦਾਇਨ ਕਿਸੇ ਨਾ ਦਿਸੈ ਬਾਹਰਾ ਜੀਓ। ਸੋ ਇਸ ਗੱਲ ਦੇ ਉੱਪਰ ਪਹਿਰਾ ਦਿੰਦੇ ਨੇ ਗੁਰੂ ਕੇ ਪਿਆਰੇ ਸਿੱਖ। ਸੋ ਉਹਨਾਂ ਲੋਕਾਂ ਨੂੰ ਇਹ ਗੱਲ ਭਲੀ ਭਾਂਤ ਸਮਝ ਲੈਣੀ ਚਾਹੀਦੀ ਹੈ ਕਿ ਜਦੋਂ ਕੋਈ ਕਿਸੇ ਵੀ ਧਰਮ ਦਾ ਵਸਿੰਦਾ ਕਿਉਂ ਨਾ ਹੋਵੇ, ਜਦੋਂ ਕੋਈ ਉਹ ਅਣਗਹਿਲੀ ਕਰਦਾ, ਜਦੋਂ ਸਿੱਖ ਮਨਾਂ ਨੂੰ ਠੇਸ ਪਹੁੰਚਾਉਂਦਾ, ਜਾਂ ਜਦੋਂ ਕੋਈ ਬੇਅਦਬੀ ਕਰਦਾ ਹੈਗਾ ਜਾਂ ਕੁਝ ਵੀ ਕਰਦਾ ਹੈਗਾ ਇੱਦਾਂ ਦਾ ਜਿਹੜਾ ਸਿੱਖਾਂ ਦੇ ਮਨਾਂ ਨੂੰ ਠੀਕ ਨਹੀਂ ਲੱਗਦਾ ਹੈਗਾ, ਜਿਹੜਾ ਕਿ ਸਿੱਖ ਰਵਾਇਤਾਂ ਦੇ ਉਲਟ ਹੁੰਦਾ ਹੈਗਾ, ਜਿਹਦੇ ਨਾਲ ਮਾਣ ਹੱਤਕ ਹੁੰਦੀ ਹੈ ਇੱਕ ਕੌਮ ਦੀ, ਤਾਂ ਉਸ ਵੇਲੇ ਸਿੱਖ ਪੂਰੀ ਦੀ ਪੂਰੀ ਉਹਨਾਂ ਦੀ ਕੌਮ ਨੂੰ ਟਾਰਗੇਟ ਨਹੀਂ ਕਰਦੇ ਹੈਗੇ।
ਤੁਹਾਨੂੰ ਯਾਦ ਹੋਊਗਾ, ਆਹ ਤਾਂ ਇਹਦੇ ਨਾਂ ਤੋਂ ਹੀ ਪਤਾ ਲੱਗਦਾ ਹੈਗਾ ਕਿ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ ਹੈਗਾ। ਆਹ ਪਿੱਛੇ ਜਿਹੇ ਬਹੁਤ ਜ਼ਿਆਦਾ ਰੌਲਾ ਪਿਆ ਸੀਗਾ, ਇੱਕ ਕੁੜੀ ਉੱਥੇ darbar sahib ਗਈ ਸੀਗੀ, ਪਰਿਕਰਮਾ ਦੇ ਵਿੱਚ ਉਹਨੇ ਸਰੋਵਰ ਦੇ ਕੰਢੇ ਦੇ ਉਹਨੇ ਯੋਗਾ ਕੀਤਾ ਸੀਗਾ। ਯੋਗਾ ਗਰਲ ਦੇ ਨਾਮ ਨਾਲ ਬਹੁਤ ਜ਼ਿਆਦਾ ਉਹ ਪ੍ਰਸਿੱਧ ਹੋਈ ਉਸ ਤੋਂ ਬਾਅਦ, ਔਰ ਉਸ ਕੁੜੀ ਨੇ ਉੱਥੇ ਯੋਗਾ ਕੀਤਾ darbar sahib ਦੀ ਹਦੂਦ ਦੇ ਅੰਦਰ ਪਰਿਕਰਮਾ ਦੇ ਵਿੱਚ। ਤਾਂ ਤੁਹਾਨੂੰ ਯਾਦ ਹੋਊਗਾ, ਮੈਨੂੰ ਚੇਤੇ ਹੈ, ਜਿਨ੍ਹਾਂ ਨੂੰ ਨਹੀਂ ਯਾਦ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਦੁਬਾਰਾ ਚੇਤੇ ਕਰਵਾ ਦਿੰਦਾ। ਉਸ ਕੁੜੀ ਦੇ ਸੰਬੰਧ ਵਿੱਚ, ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਕੁੜੀ ਸੀਗੀ, ਉਸ ਕੁੜੀ ਦੇ ਹੱਕ ਦੇ ਵਿੱਚ ਤਾਂ ਬਹੁਤ ਸਾਰੇ ਸਿੱਖ ਆ ਵੀ ਗਏ ਸੀਗੇ। ਇੱਕ ਐਡਵੋਕੇਟ ਸਾਹਿਬ ਪੰਥਕ ਸਭਾ ਦੇ ਵਿੱਚ ਜਿਨ੍ਹਾਂ ਦਾ ਬੜਾ ਨਾਮ ਅਤੇ ਬੜਾ ਸਤਿਕਾਰ ਹੈ, ਮੈਨੂੰ ਨਾਂ ਵਿਸਰ ਗਿਆ, ਜਿੱਦੇ ਚੇਤੇ ਆਉਂਦਾ ਮੈਂ ਤੁਹਾਨੂੰ ਦੱਸ ਦਿੰਦਾ। ਉਹਨਾਂ ਨੇ ਤਾਂ ਉਸ ਕੁੜੀ ਦੇ ਹੱਕ ਦੇ ਵਿੱਚ ਬਕਾਇਦਾ ਬੋਲ ਕੇ ਵੀਡੀਓ ਵੀ ਪਾਤੀ ਸੀਗੀ। ਐਡਵੋਕੇਟ ਨਵਕਿਰਨ ਸਿੰਘ, ਮੈਨੂੰ ਨਾਂ ਯਾਦ ਆ ਗਿਆ ਉਹਨਾਂ ਦਾ। ਸਿੱਖ ਕੌਮ ਦੇ ਵਿੱਚ ਬੜਾ ਉਹਨਾਂ ਦਾ ਸਤਿਕਾਰ ਹੈਗਾ। ਗੁਰੂ ਪਿਆਰੇ ਸਿੰਘਾਂ ਦੇ ਬੜੇ ਕੇਸ ਉਹਨਾਂ ਨੇ ਲੜੇ ਔਰ ਲੜ ਵੀ ਰਹੇ ਹੋਣਗੇ, ਔਰ ਉਹਨਾਂ ਨੇ ਬਕਾਇਦਾ ਉਸ ਕੁੜੀ ਦੇ ਹੱਕ ਦੇ ਵਿੱਚ ਬੋਲ ਕੇ ਵੀਡੀਓ ਬਣਾ ਕੇ ਪਾਈ ਸੀਗੀ। ਹੋਰ ਬਹੁਤ ਸਾਰੇ ਸਿੱਖ ਕਈ ਤਾਂ ਉਹਦੇ ਹੱਕ ਦੇ ਵਿੱਚ ਆ ਗਏ ਸੀਗੇ। ਇੱਥੇ ਆ ਜਿਹੜਾ ਹੈਗਾ ਇਹਦੇ ਹੱਕ ਦੇ ਵਿੱਚ ਤਾਂ ਕੋਈ ਵੀ ਸਿੱਖ ਨਹੀਂ ਆਇਆ, ਇਹਦੇ ਤਾਂ ਵਿਰੋਧ ਦੇ ਵਿੱਚ ਹੀ ਸਗੋਂ ਸਾਰੇ ਭੁਗਤੇ ਆ। ਔਰ ਜਿਹੜੇ ਕਹਿੰਦੇ ਸੀਗੇ ਕਿ ਫਲਾਣੇ ਨੇ ਪਰਚਾ ਦਰਜ ਨਹੀਂ ਕਰਵਾਇਆ, ਉਸ ਸੰਸਥਾ ਨੇ ਪਰਚਾ ਦਰਜ ਨਹੀਂ ਕਰਵਾਇਆ, ਹੁਣ ਤੇ ਸੱਚਾਈ ਸਾਹਮਣੇ ਆ ਗਈ ਹੈ। ਹੁਣ ਤੇ ਕੀ ਆਪਾਂ ਆਪਣੇ ਆਪ ਨੂੰ ਮਹਿਸੂਸ ਕਰਾਂਗੇ ਕਿ ਹਾਂ ਬਈ ਆਪਾਂ ਨਫ਼ਰਤ ਫੈਲਾਉਣ ਦਾ ਕਾਰਨ ਬਣਦੇ ਹਾਂ? ਕੀ ਆਪਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਦਰੁਸਤ ਕਰਨ ਦੇ ਯਤਨ ਕਰਾਂਗੇ ਕਿ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ, ਉਸ ਅੱਲਾ ਨੇ, ਉਸ ਰੱਬ ਨੇ, ਉਸ ਰਾਮ ਨੇ ਸਾਨੂੰ ਇੱਕ ਵੇਰਾ ਮਨੁੱਖ ਬਣਾ ਕੇ ਸੰਸਾਰ ਦੇ ਉੱਪਰ ਭੇਜਿਆ। ਅਸੀਂ ਮਨੁੱਖ ਹੋਣ ਦਾ ਸਬੂਤ ਦਈਏ। ਅਸੀਂ ਵੱਖ-ਵੱਖ ਫਿਰਕਿਆਂ ਦੇ ਵਿੱਚ ਤਣਾਅ ਪੈਦਾ ਕਰਨ ਦੇ ਯਤਨ ਉਪਰਾਲੇ ਨਾ ਕਰਕੇ, ਜੇ ਆਪਾਂ ਦੋ ਧਿਰਾਂ, ਚਾਰ ਧਿਰਾਂ, ਪੰਜ ਧਿਰਾਂ, ਜੇ ਕੋਈ ਕਿਸੇ ਦੇ ਨਾਲ ਕੋਈ ਮਤਭੇਦ ਹੈਗੇ ਕਿਸੇ ਦੇ, ਸਗੋਂ ਇੱਕ ਦੂਜੇ ਨੂੰ ਲਾਗੇ ਲਾਗੇ ਕਰਨ ਦੇ ਯਤਨ ਕਰਕੇ ਆਪਾਂ ਪੁੰਨ ਖੱਟਿਆ ਕਰੀਏ। ਜਿਹੜੇ ਲੋਕ ਪੁੰਨ ਪਾਪ ਦੇ ਵਿੱਚ ਵਿਸ਼ਵਾਸ ਰੱਖਦੇ ਆ, ਕੀ ਉਹ ਇੱਦਾਂ ਦਾ ਕੁਝ ਵੀ ਕਰਨ ਦੇ ਲਈ ਤਿਆਰ ਨਹੀਂ ਹੈਗੇ? ਜਾਂ ਉਹ ਕਿਉਂ ਤਿਆਰ ਨਹੀਂ ਹੈਗੇ? ਕਿਉਂ ਇੱਕੋ ਹੀ ਗੱਲ ਫੜੀ ਹੋਈ ਹੈ ਕਿ ਨਹੀਂ ਆਪਾਂ ਤੇ ਨਫ਼ਰਤ ਫੈਲਾਉਣ ਦਾ ਹੀ ਕੰਮ ਕਰਨਾ ਹੈ? ਆ ਹੁਣ ਤੇ ਸਾਰੀ ਸੱਚਾਈ ਸਾਹਮਣੇ ਆ ਗਈ, ਪੁਲਿਸ ਦੀ ਕਸਟਡੀ ਵਿੱਚ ਹੈ ਔਰ ਸਿੱਖਾਂ ਨੇ ਆਪ ਇਹਦੇ ਖਿਲਾਫ ਮੋਰਚਾਬੰਦੀ ਕੀਤੀ ਸੀਗੀ। ਤੁਸੀਂ ਵੀਡੀਓਜ਼ ਵਾਇਰਲ ਹੁੰਦੀਆਂ ਦੇਖੀਆਂ, ਸਿਰਾਂ ਦੇ ਉੱਪਰ ਦਮਾਲੇ ਸਜਾਏ ਹੋਏ ਆ ਗੁਰੂ ਕੇ ਸਿੱਖਾਂ ਨੇ। ਉਹਨਾਂ ਨੇ ਸਿੰਘਾਂ ਨੇ ਫੜ ਕੇ ਇਹਦਾ ਤਾਂਬੜ ਵੀ ਲਾਹਿਆ ਸੀਗਾ, ਦੇਖੀਆਂ ਤੁਸੀਂ ਵੀਡੀਓਜ਼। ਸੋ ਉਹਦੇ ਬਾਵਜੂਦ ਵੀ ਸਾਨੂੰ ਮਾੜਾ ਮੋਟਾ ਸ਼ਰਮਿੰਦਾ ਹੋਣਾ ਚਾਹੀਦਾ ਹੈਗਾ। ਸਾਨੂੰ ਕਦੀ ਨਾ ਕਦੀ ਆਪਣੇ ਉਹਨਾਂ ਪੇਜਾਂ ਵਾਲਿਆਂ ਨੂੰ ਆਪਣੇ ਪੇਜਾਂ ਦੇ ਉੱਪਰੋਂ sorry ਵਾਲੀ ਵੀਡੀਓ ਵੀ ਪਾ ਦੇਣੀ ਚਾਹੀਦੀ ਹੈ ਕਿ sorry, ਸਾਨੂੰ ਭੁਲੇਖਾ ਲੱਗ ਗਿਆ ਸੀਗਾ ਜਾਂ ਸਾਨੂੰ ਐਉਂ ਲੱਗਦਾ ਸੀਗਾ, ਪਰ ਹੁਣ ਸੱਚਾਈ ਸਾਹਮਣੇ ਆ ਗਈ ਹੈ, ਆਪਾਂ ਅੱਗੇ ਤੋਂ ਇੱਦਾਂ ਦਾ ਕੁਝ ਵੀ ਨਹੀਂ ਕਰਾਂਗੇ। ਹੁਣ ਜਿਨ੍ਹਾਂ ਨੂੰ ਸਾਰੇ ਮਾਮਲੇ ਦਾ ਪਤਾ ਹੈਗਾ ਉਹਨਾਂ ਨੂੰ ਪਤਾ ਹੈਗਾ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਅੱਗੇ ਜਾ ਕੇ ਦੱਸ ਦਿੰਦਾ। ਬਾਕੀ ਜਿਹਨਾਂ ਨੂੰ ਪੁਰਾਣੀ ਸਾਰੀ ਗੱਲਬਾਤ ਦਾ ਪਤਾ ਹੈਗਾ ਉਹ ਵੀਡੀਓ ਛੱਡ ਕੇ ਜਾ ਸਕਦੇ ਆ। ਇਹ ਜਿਹੜਾ subhan rangreez, ਇਹ ਪਿਛਲੇ ਦਿਨਾਂ ਵਿੱਚ darbar sahib ਆਇਆ ਸੀਗਾ ਜੀ। darbar sahib ਦੇ ਅੰਦਰ ਆਉਂਦਾ, ਕਰੀਬ ਵੀਹ ਮਿੰਟ ਉੱਥੇ ਰਹਿੰਦਾ।
ਵੀਹ ਮਿੰਟਾਂ ਦੇ ਵਿੱਚ ਵਿੱਚ ਇਹਨੇ ਜੋ ਕੁਝ ਵੀ ਕੀਤਾ, ਉਹਦੇ ਵਿੱਚ ਦੋ ਵੀਡੀਓ ਕਲਿੱਪ ਸਾਹਮਣੇ ਆਏ, ਉਸ ਤੋਂ ਬਾਅਦ ਇੱਕ ਹੋਰ ਆਇਆ ਤੇ ਫਿਰ ਇੱਕ ਹੋਰ ਆਇਆ, ਉਹ ਮੁਆਫੀ ਦੇ ਸੀਗੇ। ਜਿਹੜੇ ਪਹਿਲਾਂ ਦੋ ਵੀਡੀਓ ਕਲਿੱਪ ਸਾਹਮਣੇ ਆਏ, ਉਹਦੇ ਵਿੱਚ ਇਹ darbar sahib ਵਾਲੇ ਪਾਸੇ ਨੂੰ ਜਾਂਦਾ, sarovar ਵਾਲੇ ਪਾਸੇ ਨੂੰ, ਔਰ ਉਸ ਤੋਂ ਬਾਅਦ ਫਿਰ sarovar ਵਾਲੇ ਪਾਸੇ ਤੋਂ ਵਾਪਸ ਇੱਧਰ ਨੂੰ ਮੁੜਦਾ ਹੈਗਾ ਔਰ ਐਦਾਂ ਉਂਗਲ ਤਾਂਹ ਨੂੰ ਕਰਕੇ ਐਦਾਂ ਕੁਛ ਇਸ਼ਾਰਾ ਕਰਦਾ ਹੈਗਾ। ਉਸ ਇਸ਼ਾਰੇ ਦਾ ਮਤਲਬ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਸਿੱਖਾਂ ਨੂੰ ਉਹਨੇ ਚਿੜਾਇਆ ਹੈਗਾ। ਹੁਣ ਪੁਲਿਸ ਦੀ ਕਸਟਡੀ ਵਿੱਚ ਹੈਗਾ, ਜਾਂ ਜਿਨ੍ਹਾਂ ਸਿੰਘਾਂ ਨੇ ਉਹਨੂੰ ਘੇਰਿਆ ਸੀਗਾ ਉਹਨਾਂ ਨੂੰ ਹੋ ਸਕਦਾ ਉਹਨੇ ਦੱਸਿਆ ਹੋਊਗਾ ਕਿ ਮੇਰੇ ਮਨ ਦੀ ਮਨਸ਼ਾ ਕੀ ਸੀਗੀ, ਜਾਣਬੁੱਝ ਕੇ ਕੀਤਾ, ਸਾਜ਼ਿਸ਼ ਦੇ ਤਹਿਤ ਕੀਤਾ, ਕਿਸੇ ਨੇ ਕਰਵਾਇਆ, ਜਾਂ ਮੈਂ ਆਪਦੀ ਮਰਜ਼ੀ ਦੇ ਨਾਲ ਅਣਜਾਣਪੁਣੇ 'ਚ ਮੇਰੇ ਕੋਲ ਸਾਰਾ ਕੁਝ ਹੋ ਗਿਆ। ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ, ਪੁਲਿਸ ਪੁੱਛਗਿੱਛ ਕਰਦੀ ਪਈ ਹੈ, ਹੁਣ ਪੁਲਿਸ ਨੂੰ ਜ਼ਿਆਦਾ ਪਤਾ ਹੋਊਗਾ ਜਾਂ ਉਹਨੂੰ ਖੁਦ ਨੂੰ ਪਤਾ ਹੋਊਗਾ ਜਾਂ ਵਾਹਿਗੁਰੂ ਜਾਣੇ, ਜੋ ਵੀ ਸੀਗਾ। ਇਸ ਕਿਸਮ ਦੀਆਂ ਗੱਲਾਂ ਬਾਤਾਂ ਹੋਈਆਂ। ਉਸ ਤੋਂ ਪਹਿਲਾਂ ਉਹਨੇ ਜੋ ਮੰਨਿਆ ਗਿਆ ਕਿ ਉਹਨੇ ਉੱਥੇ ਵਜ਼ੂ ਨਾਮ ਦੀ ਇੱਕ ਪ੍ਰਕਿਰਿਆ ਹੁੰਦੀ ਆ ਮੁਸਲਮਾਨ ਭਾਈਚਾਰੇ ਦੇ ਵਿੱਚ, ਉਹਨੇ ਉਹ ਕੀਤੀ ਹੈ। ਵਜ਼ੂ ਹੁੰਦਾ ਹੈਗਾ ਕਿ ਜਦੋਂ ਮੁਸਲਮਾਨ ਭਾਈਚਾਰੇ ਦੇ ਲੋਕ ਨਮਾਜ਼ ਅਦਾ ਕਰਦੇ ਆ ਤਾਂ ਨਮਾਜ਼ ਨੂੰ ਅਦਾ ਕਰਨ ਤੋਂ ਪਹਿਲਾਂ ਕੀਤੀ ਜਾਣ ਵਾਲੀ ਪ੍ਰਕਿਰਿਆ, ਜਿਹਦੇ ਵਿੱਚ ਉਹ ਜਲ ਦੇ ਨਾਲ ਆਪਣੇ ਹੱਥ ਧੋਂਦੇ ਆ, ਆਪਣੇ ਪੈਰ ਧੋਂਦੇ ਆ। ਵੀਡੀਓ ਵਿੱਚ ਜਿਵੇਂ ਦੇਖਿਆ ਵੀ ਗਿਆ ਕਿ ਉਹਨੇ ਇਸ ਤਰੀਕੇ ਦੇ ਨਾਲ ਸਾਰਾ ਕੁਝ ਕੀਤਾ ਔਰ ਉਸ ਤੋਂ ਬਾਅਦ ਆਪਣੇ ਹੱਥ ਇੱਥੋਂ ਲੈ ਕੇ ਇੱਦਾਂ ਕੂਹਣੀਆਂ ਤੱਕ ਧੋਂਦੇ ਆ, ਆਪਣਾ ਮੂੰਹ ਮੱਥਾ ਧੋਂਦੇ ਆ, ਕੁਰਲੀ ਕਰਦੇ ਹੈਗੇ ਆ, ਇਹ ਸਾਰਾ ਕੁਝ ਕਰਦੇ ਹੈਗੇ ਆ। ਸੋ ਉਹਨੇ ਉਹ ਸਾਰਾ ਕੁਝ ਉੱਥੇ ਕੀਤਾ, ਜਿਹਦੇ ਕਰਕੇ ਇਹ ਗੱਲ ਕਹੀ ਗਈ ਕਿ ਉਹਨੇ ਵਜ਼ੂ ਕੀਤਾ ਹੈਗਾ। ਮੈਂ ਐਡਵੋਕੇਟ ਸਾਹਿਬ ਹੈਗੇ ਇੱਕ ਮਲੇਰਕੋਟਲੇ ਤੋਂ, mubeen farooqi ਜੀ, ਉਹਨਾਂ ਦੇ ਨਾਲ ਇੰਟਰਵਿਊ ਕੀਤੀ ਸੀ ਉਸ ਦਿਨ। ਉਹਨਾਂ ਨੇ ਬਾਕਾਇਦਾ ਇਹ ਗੱਲ ਆਖੀ ਸੀਗੀ, ਕਹਿੰਦੇ ਕਿ ਭਾਵੇਂ ਸਾਡੇ ਧਰਮ ਦੇ ਨਾਲ ਸੰਬੰਧਿਤ ਬੰਦਾ ਹੈਗਾ ਏ, ਪਰ ਇਹਨੂੰ ਧੇਲੇ ਦੀ ਵੀ ਅਕਲ ਨਹੀਂ ਹੈਗੀ। ਕਹਿੰਦੇ ਕਹਿੰਦੇ ਇਹਨੂੰ ਨਾ ਮੁਆਫੀ ਮੰਗਣੀ ਆਉਂਦੀ ਹੈ। ਮੈਂ ਪਹਿਲਾਂ ਵੀਡੀਓ ਦੀ ਗੱਲ ਕਰ ਲਵਾਂ ਕਿ ਦੋ ਵੀਡੀਓਜ਼ ਵਾਇਰਲ ਹੋਈਆਂ ਸੀਗੀਆਂ, ਇੱਕ ਉਹ ਵਾਲੀ ਵੀਡੀਓ ਤੇ ਉਸ ਤੋਂ ਬਾਅਦ ਦੂਸਰੀ ਵੀਡੀਓ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਉਹਨੇ ਇਹ ਗੱਲ ਆਖੀ ਸੀਗੀ। ਉਹ ਕਹਿੰਦਾ ਕਿ ਮੈਂ darbar sahib ਆਇਆ ਹੋਇਆ, ਇਹ ਕਹਿੰਦਾ ਉਹ ਅਸਥਾਨ ਆ ਜਿੱਥੇ ਕਹਿੰਦਾ ਇਹਦੇ ਨਾਲ ਦਾ ਸਥਾਨ ਕਹਿੰਦਾ ਹਿੰਦੁਸਤਾਨ ਦੇ ਵਿੱਚ ਕੋਈ ਨਹੀਂ ਹੈਗਾ। ਉਹਨੇ ਲਫ਼ਜ਼ ਜੋ ਬੋਲੇ ਸੀਗੇ, ਉਹ ਕਹਿੰਦਾ ਕਿ ਇੱਥੇ ਸਾਰੇ ਪੱਗਾਂ ਵਾਲੇ ਆਸੇ-ਪਾਸੇ ਮੈਂ ਵੇਖ ਰਿਹਾ, ਮੇਰੇ ਇਕੱਲੇ ਦੇ ਸਿਰ ਦੇ ਉੱਪਰ ਟੋਪੀ ਪਹਿਨੀ ਹੋਈ ਹੈ, ਪਰ ਮੈਨੂੰ ਕਿਸੇ ਨੇ ਵੀ ਕੁਝ ਨਹੀਂ ਕਿਹਾ ਹੈਗਾ। ਆਪਾਂ ਉਦੋਂ ਵੀ ਗੱਲ ਕੀਤੀ ਸੀਗੀ ਕਿ ਭਲਿਆ ਜੇ ਤੈਨੂੰ ਸੱਚਮੁੱਚ ਪਤਾ ਹੈਗਾ ਜਾਂ ਤੈਨੂੰ ਲੱਗਦਾ ਹੈਗਾ ਕਿ ਮੈਂ ਇਕੱਲੇ ਨੇ ਸਿਰ ਦੇ ਉੱਪਰ ਟੋਪੀ ਪਹਿਨੀ ਹੋਈ ਹੈ, ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ ਹੈਗਾ, ਜੇ ਤੂੰ ਇਹ ਗੱਲ ਮਨੋਂ ਤਾਰੀਫ ਦੇ ਵਜੋਂ ਕਹੀ ਹੈਗੀ ਆ ਤਾਂ ਫਿਰ ਤੂੰ ਇਹ ਹਰਕਤ ਕੀ ਕਰ ਬੈਠਾ। ਹੁਣ ਵੀ ਹੋ ਸਕਦਾ ਉਹਦੇ ਮਨ ਨੂੰ ਇਹ ਲੱਗਦਾ ਹੋਵੇ ਕਿ ਮੇਰੇ ਤਾਂ ਮਨ ਵਿੱਚ ਕੁਝ ਨਹੀਂ ਸੀਗਾ, ਜੇ ਉਹਨੂੰ ਇੱਦਾਂ ਲੱਗਦਾ ਹੋਊਗਾ ਜਾਂ ਜੇ ਸੱਚੀ ਇੱਦਾਂ ਸੀਗਾ ਤਾਂ ਮੇਰੇ ਨਾਲ ਸਾਰਾ ਕੁਝ ਕੀ ਵਾਪਰ ਗਿਆ। ਤਾਂ ਫਿਰ ਵੀ ਆਪਾਂ ਉਹਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ, ਮੈਨੂੰ ਪਤਾ ਸੋਸ਼ਲ ਮੀਡੀਆ ਦੇ ਉੱਪਰ ਜੁੜਿਆ ਰਹਿੰਦਾ, ਮੈਂ ਉਹਦਾ ਫੇਸਬੁੱਕ ਖੰਗਾਲ ਕੇ ਦੇਖਿਆ। ਉਸ ਤੋਂ ਬਾਅਦ ਹੋ ਸਕਦਾ ਜਦੋਂ ਉਹ ਬਾਹਰ ਆਊਗਾ, ਜ਼ਮਾਨਤ ਜ਼ਮੂਨਤ ਹੋਊਗੀ, ਹੋ ਸਕਦਾ ਬਹੁਤ ਸਾਰੇ ਲੋਕਾਂ ਦੀਆਂ ਵੀਡੀਓਜ਼ ਦੇਖਣ, ਕਿਤੇ ਆਹ ਗੱਲ ਵੀ ਉਹਦੇ ਤੱਕ ਪਹੁੰਚ ਜਾਵੇ। ਤਾਂ ਭਲਿਆ ਫਿਰ ਤੂੰ ਇਹ ਗੱਲ ਸੋਚ ਕੇ ਵੇਖੀ ਕਿ ਤੂੰ ਜੋ ਹਰਕਤ ਕੀਤੀ ਸੀਗੀ ਉਸ ਤੋਂ ਬਾਅਦ ਜਿਹੜੀਆਂ ਦੋ ਹੋਰ ਇਹਦੀਆਂ ਵੀਡੀਓਜ਼ ਵਾਇਰਲ ਹੋਈਆਂ, ਮੈਂ ਉਹ ਤਾਂਬੜ ਦੀ ਗੱਲ ਕਰਨ ਲੱਗਾ ਜਿਹੜਾ ਤਾਂਬੜ ਲੱਥਾ, ਫਿਰ ਇਹ ਨਾ ਸੋਚੀ ਕਿ ਮੇਰੇ ਖਿਲਾਫ ਕੋਈ ਕਾਰਵਾਈ ਹੋ ਗਈ, ਇਹ ਸੋਚੀ ਕਿ ਮੈਂ ਜਿਹੜੀ ਹਰਕਤ ਕੀਤੀ ਸੀਗੀ ਅਣਜਾਣੇ ਜਾਂ ਜਾਣਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਤੇਰੇ ਕੋਲ ਹੋਈ, ਵੀ ਉਹਦਾ ਮੈਂ ਖਮਿਆਜ਼ਾ ਭੁਗਤ ਲਿਆ, ਮੈਂ ਅੱਗੋਂ ਤੋਂ ਸੁਚੇਤ ਰਹੂੰਗਾ।
ਤੂੰ ਇਹ ਗੱਲ ਸੋਚੀ। ਮੈਂ ਤਾਂ ਇਹੀ ਗੱਲ ਕਹਿਣੀ ਚਾਹੂੰਗਾ, ਬਾਕੀ ਕੁਝ ਨਹੀਂ ਪਤਾ ਹੈਗਾ ਵੀ ਉਹਨੇ ਕੀ ਕੀਤਾ, ਕਿਉਂ ਕੀਤਾ ਹੈਗਾ, ਸਾਜ਼ਿਸ਼ ਪਿੱਛੇ ਕੋਈ ਹੋਰ ਕੋਈ ਹੈਗਾ ਜਾਂ ਨਹੀਂ ਹੈਗਾ। ਖੈਰ, ਇੱਕ ਵੀਡੀਓ ਜਦੋਂ ਉਹਦੀ ਆਈ ਸੀਗੀ ਮੁਆਫੀ ਵਾਲੀ, ਤਾਂ ਮੁਆਫੀ ਮੰਗਣ ਦਾ ਜਿਹੜਾ ਉਹਦਾ ਢੰਗ ਤਰੀਕਾ ਸੀਗਾ, ਐ ਟੌਰ ਦੇ ਨਾਲ ਪੈਂਟ ਦੀਆਂ ਜੇਬਾਂ ਦੇ ਵਿੱਚ ਦੋਨੇ ਹੱਥ ਪਾ ਕੇ ਖੜਾ, ਹੈੱਡਫੋਨ ਜਿੱਧਰੋਂ ਲਮਕਣ ਡਏ ਆ, ਇਸ ਤੇ ਉਹ ਜੀ ਮੈਂ ਉੱਥੇ ਗਿਆ ਸੀਗਾ ਜੀ, ਮੇਰੇ ਕੋਲ ਆਹ ਹੋ ਗਿਆ, ਮੈਂ ਮਾਫੀ ਚਾਹਤਾ ਹੂੰ, ਐਦਾਂ। ਸੋ ਉਹਨੂੰ ਮੁਆਫੀ ਵੀ ਮੰਗਣੀ ਨਹੀਂ ਆਉਂਦੀ, ਆਪਾਂ ਉਦਣ ਇਹ ਵੀ ਗੱਲ ਕੀਤੀ ਸੀਗੀ। ਫਿਰ ਇੱਕ ਹੋਰ ਵੀਡੀਓ ਆਉਂਦੀ ਹੈ, ਉਹਦੇ ਵਿੱਚ ਵੀ ਮੁਆਫੀ ਮੰਗਦਾ, ਪਰ ਉਹਦੇ ਵਿੱਚ ਜਰਾ ਕੁ ਜੇਬਾਂ 'ਚ ਹੱਥ ਨਾ ਇੱਦਾਂ ਤਰੀਕੇ ਜਿਹੇ ਨਾਲ ਥੋੜ੍ਹਾ ਜਿਹਾ ਫੇਰ ਵੀ ਹੈਗਾ ਆ। ਪਰ ਉਸ ਤੋਂ ਬਾਅਦ ਫਿਰ ਇਹਦੇ ਟਿਕਾਣੇ 'ਤੇ ਉੱਥੇ ਪਹੁੰਚ ਹੀ ਗਏ ਗੁਰੂ ਕੇ ਸਿੰਘ। ਉਸ ਤੋਂ ਅਗਲੀ ਗੱਲ ਮੈਂ ਤੁਹਾਡੇ ਨਾਲ ਪਹਿਲਾਂ ਸਾਂਝੀ ਕਰੀ ਹਟਿਆ ਹੈਗਾ। ਆਹ ਸਾਰਾ ਕੁਝ ਵਾਪਰਿਆ ਹੈਗਾ। ਹੁਣ ਤਿੰਨ ਦਿਨਾਂ ਦੇ ਪੁਲਿਸ ਦੇ ਰਿਮਾਂਡ ਉੱਪਰ ਹੈਗਾ। ਪਿਛਲੇ ਦਿਨੀ ਉਹਨੂੰ ਗਾਜ਼ੀਆਬਾਦ ਤੋਂ ਅਰੈਸਟ ਕੀਤਾ ਗਿਆ ਸੀਗਾ, ਜਿੱਥੋਂ ਫਿਰ ਉਹਨੂੰ ਪੰਜਾਬ ਲਿਆਂਦਾ ਗਿਆ ਔਰ ਪੰਜਾਬ ਲਿਆਣ ਕੇ ਉਹਨੂੰ Amritsar ਸ਼ਹਿਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹ ਤਿੰਨ ਦਿਨਾਂ ਦੇ police remand ਦੇ ਉੱਪਰ ਹੈਗਾ। ਫਿਰ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੂੰਗਾ, ਦੇਖੋ ਸਿੱਖ ਕੌਮ ਜਾਂ ਸਿੱਖ ਕਦੇ ਵੀ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਜਦੋਂ ਵੀ ਕਦੀ ਇੱਦਾਂ ਦੀ ਕੋਈ ਘਟਨਾ ਹੁੰਦੀ ਆ, ਭਾਵੇਂ ਕਿਸੇ ਵੀ ਧਰਮ ਦੇ ਬਾਸ਼ਿੰਦੇ ਦੇ ਵੱਲੋਂ ਕਿਸੇ ਵੀ ਇੱਦਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਤਾਂ ਪੁਰਾਤਨ ਇਤਿਹਾਸ ਦੇ ਵੀ ਹਵਾਲੇ ਦੇ ਦੇ ਕੇ, ਉਹ ਪੁਰਾਤਨ ਪਾਤਰ ਕੱਢ ਕੱਢ ਕੇ ਮੂਹਰੇ ਲਿਆਣ ਲਿਆਣ ਕੇ ਉਹਨਾਂ ਦੇ ਹਵਾਲੇ ਦੇ ਦੇ ਕੇ ਪੂਰੀ ਦੀ ਪੂਰੀ ਕੌਮ ਨੂੰ ਕਦੇ ਵੀ ਸਿੱਖ ਟਾਰਗੇਟ ਨਹੀਂ ਕਰਦੇ ਹੈਗੇ। ਨਹੀਂ ਤਾਂ ਤੁਸੀਂ ਨਿਗਾਹ ਮਾਰ ਕੇ ਵੇਖ ਲਓ, ਕਿਉਂਕਿ ਸਾਰੀ ਕੌਮ ਦਾ ਕੋਈ ਕਸੂਰ ਨਹੀਂ ਹੁੰਦਾ ਹੈਗਾ। ਹਰੇਕ ਧਰਮ ਦੇ ਵਿੱਚ ਬੰਦੇ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ। ਸਿੱਖਾਂ ਦੀ ਲੜਾਈ ਕਿਸੇ ਧਰਮ ਦੇ ਨਾਲ ਨਹੀਂ ਹੈ। ਕਿਸੇ ਵੀ ਧਰਮ ਦੇ ਵਿੱਚ ਪਏ ਹੋਏ ਕੁਝ ਗਲਤ ਅਨਸਰ ਉਹਨਾਂ ਦੇ ਨਾਲ ਤਾਂ ਹੋ ਸਕਦੀ ਹੈ, ਜੇ ਕੋਈ ਆ ਕੇ ਸਿੱਧਾ ਹਿੱਕ ਦੇ ਵਿੱਚ ਵੱਜੇ ਜਾਂ ਕੋਈ ਸਿੱਧਾ ਚੜ੍ਹ ਕੇ ਆ ਜਾਵੇ, ਉਹਦੇ ਨਾਲ ਤਾਂ ਹੋ ਸਕਦੀ ਹੈ, ਪਰ ਪੂਰੀ ਦੀ ਪੂਰੀ ਕਿਸੇ ਕੌਮ ਦੇ ਨਾਲ ਸਿੱਖਾਂ ਦੀ ਲੜਾਈ ਨਹੀਂ ਹੁੰਦੀ ਹੈਗੀ। ਇਹ ਗੱਲ ਬਿਲਕੁਲ ਪੱਕੀ ਆ। ਗੁਰਬਾਣੀ ਪੜ੍ਹ ਲਓ, ਚਾਹੇ ਸਿੱਖ ਹਿਸਟਰੀ ਨੂੰ ਪੜ੍ਹ ਲਓ, ਤੁਹਾਡੇ ਸਾਰਿਆਂ ਦੇ ਸਾਹਮਣੇ ਇਹ ਹਕੀਕਤ ਉੱਘੜ ਕੇ ਸਾਹਮਣੇ ਆ ਜਾਊਗੀ। ਸੋ ਦੇਖਦੇ ਹਾਂ ਜੀ, ਨਵੀਂ ਗੱਲਬਾਤ ਜੋ ਵੀ ਹੋਊਗੀ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗੇ। ਸੋ ਅਖੀਰ ਦੇ ਵਿੱਚ ਫਿਰ ਬੇਨਤੀ ਹੈ ਕਿ ਆਪਾਂ ਕੋਸ਼ਿਸ਼ ਕਰੀਏ ਬਿਨਾਂ ਵਜ੍ਹਾ ਤੋਂ ਨਫ਼ਰਤ ਫੈਲਾਉਣ ਵਾਲੀਆਂ ਆਪਾਂ ਗੱਲਾਂ ਬਾਤਾਂ ਨਾ ਕਰਿਆ ਕਰੀਏ, ਨਾ ਇੱਦਾਂ ਦੀਆਂ ਪੋਸਟਾਂ ਸ਼ੇਅਰ ਕਰਿਆ ਕਰੀਏ। ਜਿਹੜੀ ਗੱਲ ਹੋਵੇ ਉਹਨੂੰ ਉਸੇ ਰੂਪ ਦੇ ਵਿੱਚ ਕਰਨਾ ਚਾਹੀਦਾ ਆ, ਨਾ ਕਿ ਹੋਰ ਅੱਗੇ ਤੋਂ ਅੱਗੇ ਅੱਗ ਦੇ ਭਾਂਬੜ ਮਚਾਉਣ ਦੇ ਕਾਰਨ ਬਣਨਾ ਚਾਹੀਦਾ ਆ। ਮਨੁੱਖਾ ਜਨਮ ਇੱਕ ਵਾਰ ਮਿਲਿਆ, ਬਾਰ-ਬਾਰ ਨਹੀਂ ਮਿਲਣਾ। ਫੈਸਲਾ ਆਪਾਂ ਕਰਨਾ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਕਿਸ ਤਰੀਕੇ ਦੇ ਨਾਲ ਜੀਉ ਕੇ ਜਾਣਾ, ਕਿਸ ਕਿਸਮ ਦੇ ਲੋਕਾਂ ਵਾਲੀ ਕੈਟਾਗਰੀ ਵਿੱਚ ਆਪਣਾ ਆਪਾਂ ਨਾਮ ਦਰਜ ਕਰਵਾਉਣਾ, ਫੈਸਲਾ ਆਪਾਂ ਕਰਨਾ। ਬਹੁਤ ਬਹੁਤ ਧੰਨਵਾਦ।